ਪੰਜਾਬ ਦੀ ਪਵਿੱਤਰ ਧਰਤੀ ਨੇ ਕਈ ਸੂਰਮੇ ਜੰਮੇ, ਪਰ ਜਿਹੜਾ ਨਾਮ ਸੁਣ ਕੇ ਦੁਸ਼ਮਣਾਂ ਦੇ ਦਿਲ ਕੰਬ ਜਾਂਦੇ ਸਨ, ਉਹ ਸੀ ਸਰਦਾਰ ਹਰੀ ਸਿੰਘ ਨਲੂਆ। ਉਹ ਸਿਰਫ਼ ਇੱਕ ਯੋਧਾ ਨਹੀਂ, ਸਗੋਂ ਸਿੱਖ ਰਾਜ ਦੀ ਸ਼ਾਨ ਅਤੇ ਹੱਦਾਂ ਦਾ ਰਖਵਾਲਾ ਸੀ। ਹਰੀ ਸਿੰਘ ਨਲੂਆ ਦਾ ਜਨਮ ਇੱਕ ਸਧਾਰਨ ਪਰ ਸੂਰਵੀਰ ਪਰਿਵਾਰ ਵਿੱਚ ਹੋਇਆ। ਬਚਪਨ ਤੋਂ ਹੀ ਉਸ ਦੇ ਅੰਦਰ ਹਿੰਮਤ, ਅਨੁਸ਼ਾਸਨ ਅਤੇ ਸੱਚ ਦੀ ਅੱਗ ਸੜਦੀ ਸੀ। ਉਹ ਘੁੜਸਵਾਰੀ, ਤੀਰ ਤਲਵਾਰ ਅਤੇ ਜੰਗੀ ਕਲਾ ਵਿੱਚ ਬਚਪਨ ਵਿੱਚ ਹੀ ਨਿਪੁੰਨ ਹੋ ਗਿਆ ਸੀ। ਇੱਕ ਵਾਰ ਦੀ ਗੱਲ ਹੈ, ਪੰਜਾਬ ਦਾ ਸ਼ੇਰ maharaja ranjit singh ਆਪਣੇ ਸਾਥੀਆਂ ਸਮੇਤ ਸ਼ਿਕਾਰ ਲਈ ਨਿਕਲਿਆ। ਉਸ ਦੇ ਨਾਲ ਸੀ ਉਸ ਦਾ ਸਭ ਤੋਂ ਬਹਾਦਰ ਸੂਰਮਾ
ਸਰਦਾਰ ਹਰੀ ਸਿੰਘ ਨਲੂਆ।
ਸੂਰਜ ਹੌਲੀ-ਹੌਲੀ ਚੜ੍ਹ ਰਿਹਾ ਸੀ। ਜੰਗਲ ਘਣਾ ਸੀ। ਦਰੱਖਤਾਂ ਦੀ ਛਾਂ ਇੰਨੀ ਡੂੰਘੀ ਕਿ ਰੌਸ਼ਨੀ ਵੀ ਡਰ ਕੇ ਅੰਦਰ ਨਾ ਜਾਵੇ। ਪੰਛੀਆਂ ਦੀ ਚਹਿਚਾਹਟ ਤੇ ਦੂਰੋਂ ਜਾਨਵਰਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਅਚਾਨਕ ਘੋੜੇ ਰੁਕ ਗਏ। ਸਿਪਾਹੀਆਂ ਦੇ ਚਿਹਰੇ ਤਣਾਅ ਨਾਲ ਭਰ ਗਏ। ਇੱਕ ਸਿਪਾਹੀ ਬੋਲਿਆ, "ਮਹਾਰਾਜ, ਇਹ ਜੰਗਲ ਸਧਾਰਨ ਨਹੀਂ, ਇੱਥੇ ਖਤਰਾ ਹੈ।"
maharaja ranjit singh ਨੇ ਸ਼ਾਂਤੀ ਨਾਲ ਕਿਹਾ,
"ਜਿੱਥੇ ਸਿੰਘ ਖੜ੍ਹਾ ਹੋਵੇ, ਉੱਥੇ ਡਰ ਦਾ ਕੀ ਕੰਮ?" ਉਸ ਸਮੇਂ ਸਰਦਾਰ ਹਰੀ ਸਿੰਘ ਨਲੂਆ ਅੱਗੇ ਵਧਿਆ। ਉਸ ਦੀਆਂ ਅੱਖਾਂ ਬਾਜ਼ ਵਰਗੀਆਂ ਤੇ ਹੱਥ ਤਲਵਾਰ ਦੇ ਮੱਠੇ ਤੇ।
ਅਚਾਨਕ ਜੰਗਲ 'ਚ ਗੂੰਜ ਆਈ, ਸ਼ੇਰ ਦੀ ਗਰਜ।
ਸਿਪਾਹੀ ਪਿੱਛੇ ਹੋ ਗਏ, ਪਰ ਸਰਦਾਰ ਹਰੀ ਸਿੰਘ ਨਲੂਆ ਅੱਗੇ ਵਧਦਾ ਰਿਹਾ। maharaja ranjit singh ਨੇ ਉੱਚੀ ਆਵਾਜ਼ ਵਿੱਚ ਕਿਹਾ, "ਨਲੂਆ, ਸਾਵਧਾਨ!" ਕਿਹਾ, "ਨਲੂਆ, ਸਾਵਧਾਨ!"
ਪਰ ਸਰਦਾਰ ਹਰੀ ਸਿੰਘ ਨਲੂਆ ਮੁਸਕਰਾਇਆ।
"ਮਹਾਰਾਜ, ਸ਼ੇਰ ਨਾਲ ਟਕਰਾਉਣ ਲਈ ਸ਼ੇਰ ਦਾ ਦਿਲ ਚਾਹੀਦਾ।" ਸ਼ੇਰ ਝਾੜੀਆਂ 'ਚੋਂ ਛਲਾਂਗ ਮਾਰ ਕੇ ਆਇਆ। ਜੰਗਲ ਕੁਝ ਪਲਾਂ ਲਈ ਚੁੱਪ ਹੋ ਗਿਆ। ਇੱਕ ਪਲ, ਦੂਜਾ ਪਲ ਤੇ ਫਿਰ ਹਰੀ ਸਿੰਘ ਨੇ ਬੜੀ ਦਲੇਰੀ ਨਾਲ ਸ਼ੇਰ ਦੇ ਜਬਾੜਿਆਂ ਨੂੰ ਆਪਣੇ ਹੱਥਾਂ ਨਾਲ ਫੜ ਲਿਆ ਅਤੇ ਉਸ ਨੂੰ ਪਿੱਛੇ ਧੱਕ ਦਿੱਤਾ। ਅੰਤ ਵਿੱਚ ਉਹਨਾਂ ਨੇ ਆਪਣੀ ਤਲਵਾਰ ਨਾਲ ਸ਼ੇਰ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ। ਸ਼ੇਰ ਨੂੰ ਮਾਰ ਦਿੱਤਾ। maharaja ranjit singh ਨੇ ਘੋੜੇ ਤੋਂ ਉਤਰ ਕੇ ਸਰਦਾਰ ਹਰੀ ਸਿੰਘ ਨਲੂਆ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, "ਅੱਜ ਸਾਬਤ ਹੋ ਗਿਆ, ਸਾਡੀ ਫੌਜ ਦੀ ਤਾਕਤ ਤਲਵਾਰ ਨਹੀਂ, ਸੂਰਮਿਆਂ ਦੀ ਹਿੰਮਤ ਹੈ।" ਸਰਦਾਰ ਹਰੀ ਸਿੰਘ ਨਲੂਆ ਨੇ ਨਿਮਰਤਾ ਨਾਲ ਸਿਰ ਨਿਵਾਇਆ, "ਮਹਾਰਾਜ, ਇਹ ਸਾਰੀ ਤਾਕਤ ਤੁਹਾਡੇ ਭਰੋਸੇ ਤੋਂ ਆਉਂਦੀ ਹੈ।" ਇਸ ਘਟਨਾ ਤੋਂ ਬਾਅਦ ਹੀ ਮਹਾਰਾਜਾ ਨੇ ਹਰੀ ਸਿੰਘ ਨਲੂਆ ਨੂੰ ਆਪਣੀ ਫੌਜ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਸੌਂਪੀ ਸੀ। ਹਰੀ ਸਿੰਘ ਨਲੂਆ ਨੇ ਹਰ ਜੰਗ ਵਿੱਚ ਅੱਗੇ ਰਹਿ ਕੇ ਲੜਾਈ ਕੀਤੀ। ਉਹ ਕਦੇ ਪਿੱਛੇ ਨਹੀਂ ਹਟਿਆ। ਉਸ ਨੇ ਕਸ਼ਮੀਰ, ਅਟਕ, ਪੇਸ਼ਾਵਰ ਅਤੇ ਖੈਬਰ ਦਰੇ ਤੱਕ ਸਿੱਖ ਰਾਜ ਦੀ ਸਰਹੱਦ ਵਧਾਈ। ਅਫਗਾਨ ਹਮਲਾਵਰ ਉਸ ਦਾ ਨਾਮ ਸੁਣ ਕੇ ਹੀ ਪਿੱਛੇ ਹਟ ਜਾਂਦੇ ਸਨ। ਹਰੀ ਸਿੰਘ ਨਲੂਆ ਸਿਰਫ ਜੰਗੀ ਸੂਰਮਾ ਨਹੀਂ ਸੀ, ਉਹ ਇਨਸਾਫ ਦਾ ਪ੍ਰਤੀਕ ਸੀ। ਜਿੱਥੇ ਵੀ ਉਹ ਗਵਰਨਰ ਬਣਿਆ, ਉੱਥੇ ਕਾਨੂੰਨ, ਸ਼ਾਂਤੀ ਅਤੇ ਸੁਰੱਖਿਆ ਕਾਇਮ ਹੋਈ। ਉਹ ਕਹਿੰਦਾ ਸੀ, ਤਾਕਤ ਉਸ ਦੀ ਹੁੰਦੀ ਹੈ ਜੋ ਕਮਜ਼ੋਰ ਦੀ ਰੱਖਿਆ ਕਰੇ, ਨਾ ਕਿ ਉਸ ਨੂੰ ਦਬਾਏ।
ਗਰੀਬ ਲੋਕ ਉਸ ਨੂੰ ਆਪਣਾ ਮਸੀਹਾ ਮੰਨਦੇ ਸਨ। ਔਰਤਾਂ ਅਤੇ ਬੱਚੇ ਉਸ ਦੇ ਰਾਜ ਵਿੱਚ ਸੁਰੱਖਿਅਤ ਮਹਿਸੂਸ ਕਰਦੇ ਸਨ। 1837 ਵਿੱਚ ਜਮਰੂਦ ਦੇ ਕਿਲੇ ਨੇੜੇ ਜਦੋਂ ਅਫਗਾਨ ਫੌਜ ਨੇ ਹਮਲਾ ਕੀਤਾ, ਤਾਂ hari singh nalua ਬਿਮਾਰ ਹੋਣ ਦੇ ਬਾਵਜੂਦ ਮੈਦਾਨੇ ਜੰਗ ਵਿੱਚ ਉਤਰੇ। ਉਸਨੇ ਆਪਣੇ ਸੈਨਿਕਾਂ ਦਾ ਹੌਸਲਾ ਬਣਾਇਆ ਅਤੇ ਆਖਰੀ ਸਾਹ ਤੱਕ ਲੜਦਾ ਰਿਹਾ। ਉਸ ਦੀ ਸ਼ਹਾਦਤ ਨੇ ਸਿੱਖ ਫੌਜ ਨੂੰ ਜਿੱਤ ਦੀ ਰਾਹ ਤੇ ਲਿਆਇਆ।
hari singh nalua ਦੀ ਕੁਰਬਾਨੀ ਨਾਲ ਸਿੱਖ ਰਾਜ ਦੀਆਂ ਹੱਦਾਂ ਮਜ਼ਬੂਤ ਰਹੀਆਂ। ਅੱਜ ਵੀ ਉਸ ਦਾ ਨਾਮ ਬਹਾਦੁਰੀ, ਨਿਆਂ ਅਤੇ ਦੇਸ਼ ਭਗਤੀ ਦੀ ਮਿਸਾਲ ਹੈ।